Badshah darvesh Guru Gobind Singh Ji Nagina Ghat. ਇੱਕ ਵਾਰ ਗੁਰੂ ਗੋਬਿੰਦ ਸਿੰਘ ਜੀ ਗੋਦਾਵਰੀ ਦੇ ਕੰਢੇ 'ਤੇ ਬੈਠੇ ਸਿੱਖ ਸੰਗਤਾਂ ਨੂੰ ਉਪਦੇਸ਼ ਦੇ ਰਹੇ ਸਨ। ਸੰਗਤਾਂ ਗੁਰੂ ਸਾਹਿਬ ਲਈ ਆਪਣੀ ਸ਼ਰਧਾ ਦੇ ਮੁਤਾਬਕ ਤਰ੍ਹਾਂ ਤਰ੍ਹਾਂ ਦੇ ਧਨ, ਪਦਾਰਥ ਆਦਿਕ ਲਿਆ ਕੇ ਭੇਟ ਕਰ ਰਹੇ ਸਨ। ਕੋਈ ਘੋੜੇ ਭੇਟ ਕਰ ਰਿਹਾ ਸੀ, ਕੋਈ ਦੁਸ਼ਾਲੇ, ਕੋਈ ਧਨ ਤੇ ਕੋਈ ਹਥਿਆਰ। ਸਾਰੀਆਂ ਸੰਗਤਾਂ ਆਪਣੀਆਂ ਵਸਤੂਆਂ ਭੇਟ ਕਰਕੇ ਗੁਰੂ ਸਾਹਿਬ ਤੋਂ ਬੇਅੰਤ ਖੁਸ਼ੀਆਂ ਲੈ ਰਹੀਆਂ ਸਨ। ਭੇਟਾਂ ਦੇ ਰਹੀਆਂ ਸੰਗਤਾਂ ਵਿੱਚ ਇੱਕ ਸਿੱਖ ਅਜਿਹਾ ਵੀ ਸੀ ਜਿਹੜਾ ਅੱਜ ਕੁਝ ਆਪਣੇ ਆਪ 'ਚ ਵੱਡਾ ਹੋਇਆ ਬੈਠਾ ਸੀ। ਭਾਵੇਂ ਚੁੱਪ ਸੀ, ਪਰ ਉਸ ਦਾ ਅੰਦਰ ਹੀ ਆਪਣੇ ਆਪ ਨੂੰ ਉੱਚਾ ਚੁੱਕ ਰਿਹਾ ਸੀ। ਚੁੱਕਦਾ ਵੀ ਕਿਉਂ ਨਾ, ਕਿਉਂਕਿ ਅੱਜ ਜਿਹੜੀ ਭੇਟ ਗੁਰੂ ਸਾਹਿਬ ਲਈ ਇਹ ਲੈ ਕੇ ਆਇਆ ਸੀ, ਉਸ ਭੇਟ ਦੀ ਹਾਲੇ ਤੱਕ ਕਿਸੇ ਨੇ ਵੀ ਨਹੀਂ ਦਿੱਤੀ ਸੀ। ਜਦ ਸਾਰੀਆਂ ਸਿੱਖ ਸੰਗਤਾਂ ਭੇਟਾਂ ਦੇ ਕੇ ਮੱਥਾ ਟੇਕ ਰਹੀਆਂ ਸਨ ਤਾਂ ਇਹ ਸੱਜਣ ਉੱਠਿਆ, ਪਾਟੀਆਂ ਲੀਰਾਂ ਵਿੱਚ ਕੁਝ ਲਪੇਟਿਆ, ਖੋਲ੍ਹਿਆ ਤੇ ਗੁਰੂ ਸਾਹਿਬ ਅੱਗੇ ਰੱਖ ਮੱਥਾ ਟੇਕਿਆ ਤੇ ਬੋਲਿਆ, ਗੁਰੂ ਸਾਹਿਬ ਜੀ, ਇਹ ਬੇਸ਼ਕੀਮਤੀ ਨਗੀਨਾ ਹੈ। ਮੈਂ ਆਪ ਜੀ ਦੇ ਲਈ ਭੇਟ ਲੈ ਕੇ ਆਇਆ ਹਾਂ। ਆਪ ਜੀ ਨੂੰ ਫੌਜਾਂ ਦੇ ਖਰਚੇ ਆਦਿ ਲਈ ਧਨ ਪਦਾਰਥ ਦੀ ਜ਼ਰੂਰਤ ਪੈਂਦੀ ਰਹਿੰਦੀ ਹੈ। ਇਸ ਲਈ ਇਹ ਨਗੀਨਾ ਆਪ ਜੀ ਆਪਣੇ ਪਾਸ ਰੱਖੋ। ਇਸ ਨਾਲ ਦਾ ਕੀਮਤੀ ਨਗੀਨਾ ਹੋਰ ਕਿਧਰੇ ਦੁਨੀਆ ਵਿੱਚ ਨਹੀਂ ਹੈ। ਇਹ ਸਿਰਫ ਤੇ ਸਿਰਫ ਮੈਂ ਆਪ ਜੀ ਲਈ ਹੀ ਲਿਆਇਆ ਹਾਂ। ਇਸ ਤਰ੍ਹਾਂ ਵਡਿਆਈ ਕਰਦਾ ਕਰਦਾ ਕਈ ਸਿਫਤਾਂ ਨਗੀਨੇ ਦੀਆਂ ਕਰਦਾ ਰਿਹਾ ਅਤੇ ਆਪਣੇ ਆਪ ਨੂੰ ਵੱਡਾ ਕਰਨ ਦਾ ਯਤਨ ਕਰਦਾ ਰਿਹਾ। ਗੁਰੂ ਸਾਹਿਬ ਨੇ ਨਜ਼ਰ ਭਰ ਕੇ ਵੀ ਨਗੀਨੇ ਵੱਲ ਨਾ ਤੱਕਿਆ ਤੇ ਨਗੀਨੇ ਨੂੰ ਵਗਾਹ ਕੇ ਵਗਦੀ ਨਜੀ ਨਦੀ ਵਿੱਚ ਸੁੱਟ ਦਿੱਤਾ। ਇਹ ਦੇਖ ਕੇ ਸਿੱਖ ਬਹੁਤ ਵਿਆਕੁਲ ਹੋਇਆ ਤੇ ਉੱਚੀ ਆਵਾਜ਼ ਵਿੱਚ ਕਹਿਣ ਲੱਗਾ, ਗੁਰੂ ਜੀ, ਤੁਸੀਂ ਇਹ ਕੀ ਕੀਤਾ? ਤੁਹਾਨੂੰ ਵੀ ਤੁਹਾਨੂੰ ਵੀ ਪਤਾ ਹੈ ਕਿ ਨਗੀਨਾ ਕਿਤਨਾ ਕੀਮਤੀ ਸੀ। ਤੁਸੀਂ ਇਸ ਨੂੰ ਪਾਣੀ ਵਿੱਚ ਕਿਉਂ ਸੁੱਟ ਦਿੱਤਾ? ਜਦ ਕਾਫੀ ਤਿਲਮਿਲਾ ਗਿਆ ਤਾਂ ਗੁਰੂ ਸਾਹਿਬ ਨੇ ਕਿਹਾ, ਜਾ ਨਦੀ ਵਿੱਚ ਛਾਲ ਮਾਰ ਕੇ ਆਪਣਾ ਨਗੀਨਾ ਕੱਢ ਲੈ। ਸਿੱਖ ਨੇ ਉਸੇ ਵੇਲੇ ਨਦੀ ਵਿੱਚ ਛਾਲ ਮਾਰੀ ਤੇ ਥੱਲੇ ਝਾਤ ਮਾਰੀ ਤਾਂ ਉਸ ਨਾਲ ਦੇ ਕਈ ਨਗੀਨੇ ਨਦੀ ਵਿੱਚ ਪਏ ਸਨ। ਜਿੱਧਰ ਦੇਖੇ ਹਰ ਪੱਥਰ ਨਗੀਨਾ ਨਜ਼ਰ ਆਵੇ। ਇਹ ਦੇਖ ਕੇ ਬਾਹਰ ਆ ਗਿਆ ਤੇ ਗੁਰੂ ਜੀ ਦੇ ਚਰਨੀਂ ਆ ਡਿੱਗਾ। ਹੰਕਾਰ ਨਦੀ ਵਿੱਚ ਹੀ ਟੁੱਟ ਗਈ। ਗੁਰੂ ਸਾਹਿਬ ਨੇ ਸਮਝਾਇਆ ਕਿ ਤੂੰ ਨਗੀਨਾ ਸਾਨੂੰ ਭੇਟ ਜ਼ਰੂਰ ਕਰ ਦਿੱਤਾ ਸੀ, ਪਰ ਉਸ ਨਗੀਨੇ ਤੋਂ ਆਪਣੀ ਅਣਪਤ ਨਹੀਂ ਸੀ ਛੱਡੀ, ਅਧਿਕਾਰ ਨਹੀਂ ਸੀ ਛੱਡਿਆ। ਇਸੇ ਲਈ ਤੈਨੂੰ ਸਾਡੇ ਨਗੀਨੇ ਸੁੱਟਣ 'ਤੇ ਕ੍ਰੋਧ ਆਇਆ ਸੀ। ਜੇ ਤੂੰ ਸਾਨੂੰ ਮਨ ਕਰਕੇ ਭੇਟ ਕੀਤਾ ਹੁੰਦਾ ਤਾਂ ਭੇਟ ਕਰਕੇ ਤੂੰ ਭੁੱਲ ਜਾਣਾ ਸੀ, ਤੇਰੀ ਪਕੜ ਨਹੀਂ ਸੀ ਹੋਣੀ।
ਅਸੀਂ ਭਾਵੇਂ ਉਸ ਨਗੀਨੇ ਨੂੰ ਸੁੱਟਦੇ, ਭਾਵੇਂ ਆਪਣੇ ਕੋਲ ਰੱਖਦੇ, ਤੈਨੂੰ ਕੋਈ ਫਰਕ ਨਹੀਂ ਸੀ ਪੈਣਾ। ਇਹ ਸੁਣ ਕੇ ਸਿੱਖ ਨੂੰ ਸਮਝ ਆਈ ਕਿ ਕਿਵੇਂ ਅਸੀਂ ਦਾਨ ਦਿੱਤੀ ਚੀਜ਼ 'ਤੇ ਵੀ ਆਪਣਾ ਹੱਕ ਜਮਾ ਕੇ ਰੱਖਦੇ ਹਾਂ। ਜੇ ਕਿਧਰੇ ਗੁਰੂ ਸਾਹਿਬ ਨੂੰ ਰੁਮਾਲਾ ਚੜ੍ਹਾ ਦਈਏ ਤਾਂ ਪਾਠੀ ਨੂੰ ਪੁੱਛਦੇ ਰਹਿੰਦੇ ਹਾਂ ਕਿ ਬਾਬਾ ਜੀ, ਸਾਡਾ ਰੁਮਾਲਾ ਨਹੀਂ ਚੜ੍ਹਾਇਆ, ਜਾਂ ਕਈ ਸੱਜਣ ਉੱਥੇ ਹੀ ਗ੍ਰੰਥੀ ਸਿੰਘ ਨੂੰ ਕਹਿਣਗੇ ਕਿ ਸਾਡਾ ਰੁਮਾਲਾ ਹੁਣੇ ਗੁਰੂ ਸਾਹਿਬ 'ਤੇ ਪਾ ਕੇ ਦਿਖਾ। ਕਈ ਵਾਰ ਅਸੀਂ ਆਪਣੇ ਭੇਟ ਕੀਤੇ ਪੈਸੇ ਦਾ ਹਿਸਾਬ ਮੰਗਦੇ ਹਾਂ ਕਿ ਸਾਡੇ ਪੈਸੇ ਕਿੱਥੇ ਲਾ ਦਿੱਤੇ। ਭਾਵੇਂ ਸਿੱਖ ਦਾ ਫਰਜ਼ ਹੈ ਕਿ ਉਹ ਲੋੜਵੰਦੀ ਜਗ੍ਹਾ 'ਤੇ ਹੀ ਆਪਣਾ ਦਸਵੰਧ ਦੇਵੇ, ਪਰ ਇੱਕ ਵਾਰ ਦੇ ਕੇ ਫਿਰ ਉਸ ਦੇ ਮਗਰ ਨਾ ਲੱਗਾ ਫਿਰੇ ਕਿ ਮੈਂ ਪੈਸਿਆਂ ਦਾ ਕੀ ਕੀਤਾ। ਇਸ ਤਰ੍ਹਾਂ ਕਰਨ ਨਾਲ ਦਿੱਤਾ ਹੋਇਆ ਦਾਨ ਫਲਦਾ ਨਹੀਂ, ਸਗੋਂ ਪਾਪਾਂ ਵਿੱਚ ਬਦਲ ਜਾਂਦਾ ਹੈ। ਇਸ ਲਈ ਕਦੇ ਵੀ ਆਪਣੇ ਦਿੱਤੇ ਦਾਨ ਨੂੰ ਚਿਤਾਰਨਾ ਨਹੀਂ ਚਾਹੀਦਾ। ਜਿਸ ਜਗ੍ਹਾ 'ਤੇ ਗੁਰੂ ਸਾਹਿਬ ਨੇ ਨਗੀਨਾ ਸੁੱਟਿਆ ਸੀ, ਉਸ ਜਗ੍ਹਾ 'ਤੇ ਅੱਜ ਕੱਲ੍ਹ ਗੁਰਦੁਆਰਾ ਨਗੀਨਾ ਘਾਟ ਹੈ, ਜਿੱਥੇ ਸਿੱਖ ਸੰਗਤਾਂ ਬੜੇ ਹੀ ਅਦਬ ਸਤਿਕਾਰ ਨਾਲ ਨਤਮਸਤਕ ਹੁੰਦੀਆਂ ਹਨ। ਸੋ ਸਾਧ ਸੰਗਤ ਜੀ, ਭੁੱਲ ਚੁੱਕ ਦੀ ਮਾਫੀ। ਫਿਰ ਇਸ ਤਰ੍ਹਾਂ ਦੀ ਦੁਬਾਰਾ ਵੀਡੀਓ ਲੈ ਕੇ ਆਪ ਜੀ ਦੇ ਸਨਮੁਖ ਹਾਜ਼ਰ ਹੋਵਾਂਗਾ। ਸੋ ਆਪ ਜੀ ਇਤਨੀਆਂ ਬੇਨਤੀਆਂ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।